ਚਾਈਨਾ ਡੋਰ ਦੇ ਨਾਲ ਜਿਹੜਾ ਹੈਗਾ ਕਾਫੀ ਜਿਹੜੀਆਂ ਹੈਗੀਆਂ ਵਾਰਦਾਤਾਂ ਹੁੰਦੀਆਂ ਨੇ। ਕਈ ਪੰਛੀ ਜਿਹੜੇ ਹਨ ਤਾਰਾਂ ਦੇ ਵਿੱਚ ਫਸ ਜਾਂਦੇ ਨੇ, ਕਿਉਂਕਿ ਜਦੋਂ ਚਾਈਨਾ ਡੋਰ ਦੇ ਵਿੱਚ ਫਸਦੇ ਨੇ ਤਾਂ ਉਹ ਡਿੱਗਦੇ ਹੋਏ ਤਾਰਾਂ ਦੇ ਵਿੱਚ ਫਸ ਜਾਂਦੇ ਨੇ ਤੇ ਕਈ ਪੰਛੀਆਂ ਦੀਆਂ ਜਿਹੜੀਆਂ ਮੌਤਾਂ ਵੀ ਹੋ ਜਾਂਦੀਆਂ ਨੇ। ਕੁਝ ਜਿਹੜੀਆਂ ਸੰਸਥਾਵਾਂ ਹੈਗੀਆਂ ਇਹਨਾਂ ਪੰਛੀਆਂ ਨੂੰ ਜਿਹੜਾ ਹੈਗਾ ਸਾਂਭ ਸੰਭਾਲ ਵੀ ਕਰ ਰਹੀਆਂ ਨੇ। ਵਿਸ਼ਾਲ ਸ਼ਰਮਾ ਜੀ ਸਾਡੇ ਨਾਲ ਨੇ, ਜਿਹੜੇ ਕਿ ਅਮ੍ਰਿਤਸਰ ਦੇ ਵਿੱਚ ਜਿਹੜਾ ਹੈਗਾ ਵਾ ਇੱਕ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਨੇ, ਜਿਹੜੇ ਕਿ ਪੰਛੀ ਜਿਹੜੇ ਘਾਇਲ ਹੋ ਜਾਂਦੇ ਨੇ ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦਾ ਜਿਹੜਾ ਇਲਾਜ ਕਰਨਾ, ਉਹਨਾਂ ਨੂੰ ਦਾਣਾ ਪਾਣੀ ਦੇਣਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਘਰਾਂ ਦੇ ਵਿੱਚ ਖਰਚੇ ਚਲਾਉਣੇ ਹੀ ਬੜੇ ਮੁਸ਼ਕਲ ਨੇ। ਪਰ ਜਦੋਂ ਅਸੀਂ ਕੋਈ ਸੰਸਥਾ ਦੇ ਨਾਲ ਜੁੜਦੇ ਹਾਂ ਜਾਂ ਕੋਈ ਇੱਕ ਮਨ ਬਣਾ ਲੈਂਦੇ ਹਾਂ ਕਿ ਅਸੀਂ ਆਹ ਕਰਮ ਕਰਨਾ ਹੈਗਾ, ਤੇ ਉਹ ਆਪਣੇ ਆਪ ਹੀ ਕਰਮ ਕੀਤਾ ਜਾਂਦਾ ਹੈ। ਵਿਸ਼ਾਲ ਸ਼ਰਮਾ ਜੀ ਸਾਡੇ ਨਾਲ ਨੇ। ਵਿਸ਼ਾਲ ਜੀ, ਜੇਕਰ ਗੱਲ ਕਰੀਏ ਆਪਾਂ, ਤੁਹਾਡੇ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਚਾਈਨਾ ਡੋਰ ਤੋਂ ਸਰਕਾਰਾਂ ਵੀ ਅਵੇਅਰ ਕਰ ਰਹੀਆਂ ਹੈਗੀਆਂ, ਮੀਡੀਆ ਵੀ ਅਵੇਅਰ ਕਰ ਰਿਹਾ, ਪਰ ਲੋਕ ਜਿਹੜੇ ਅਵੇਅਰ ਨਹੀਂ ਹੁੰਦੇ ਹੈਗੇ, ਜਿਸ ਕਰਕੇ ਜਿਹੜੇ ਕਈ ਪੰਛੀਆਂ ਨੂੰ ਜਿਹੜਾ ਹੈਗਾ ਆਪਣੀਆਂ ਜਾਨਾਂ ਵੀ ਗਵਾਉਣੀਆਂ ਪੈਂਦੀਆਂ ਹੈਗੀਆਂ। ਪਰ ਅੱਜ ਜਿਹੜਾ ਅਸੀਂ ਇੱਕ ਦੇਖਿਆ ਤੁਹਾਡਾ ਬਹੁਤ ਵਧੀਆ ਉਪਰਾਲਾ ਕਿ ਤੁਸੀਂ ਪੰਛੀਆਂ ਦੀ ਜਿਹੜੀ ਸਾਂਭ ਸੰਭਾਲ ਕਰ ਰਹੇ ਹੈਗੇ ਆ, ਉਹਨਾਂ ਨੂੰ ਘਾਇਲ ਹੋਇਆਂ ਨੂੰ ਜਿਹੜਾ ਹੈਗਾ ਤੁਸੀਂ ਰੈਸਕਿਊ ਕਰਦੇ ਹੈਗੇ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਾਂਗਾ ਕਿ ਮੈਂ ਇੱਕ ਇਹ ਜਿਹੜਾ ਕੰਮ ਕਰ ਰਿਹਾ, ਇਕੱਲਾ ਨਹੀਂ ਕੰਮ ਕਰ ਰਿਹਾ। ਮੇਰੇ ਨਾਲ ਕੁਝ ਇੱਕ ਟੀਮ ਦੇ ਮੈਂਬਰਸ ਹੈਗੇ ਜਿਹੜੇ ਸਾਡੇ ਜੁੜੇ ਹੋਏ ਆ। ਸਾਡੀ ਸੰਸਥਾ ਦਾ ਨਾਮ ਹੈਗਾ Anti Crime and Animal Protection। ਇਹਦੇ ਵਿੱਚ ਮੈਨੂੰ ਜਿਹੜੀ ਅ, ਇੱਕ ਜੌਬ ਦਿੱਤੀ ਗਈ ਆ, ਉਹ ਇੱਕ ਬਰਡ ਰੈਸਕਿਊ ਟੀਮ ਦਾ ਮੈਨੂੰ ਇੰਚਾਰਜ ਇੰਚਾਰਜ ਉਹਨਾਂ ਨੇ ਬਣਾਇਆ ਹੋਇਆ ਵਾ। ਇਹ 'ਚ ਜਿਹੜਾ ਮੈਂ ਸੈਗਮੈਂਟ ਹੈਂਡਲ ਕਰਦਾ, ਸਿਰਫ ਬਰਡਸ ਦਾ ਨਾਲ ਹੀ ਮੈਂ ਹੈਂਡਲ ਕਰਦਾ ਵਾ। ਇਸ ਤੋਂ ਇਲਾਵਾ ਅਗਰ ਕੋਈ ਹੋਰ ਵੀ ਕੋਈ ਕੰਮ ਆਉਂਦਾ, ਜਿਸ ਤਰ੍ਹਾਂ ਡੌਗ ਦੀ ਵੀ ਕੋਈ ਸੇਵਾ ਆ ਜਾਂਦੀ ਆ, ਕੋਈ ਗਾਂ ਦੀ ਸੇਵਾ ਆ ਜਾਂਦੀ ਆ, ਕਿਸੇ ਵੀ ਹੋਰ ਐਨੀਮਲ ਦੀ ਕੋਈ ਸੇਵਾ ਆਉਂਦੀ ਆ, ਉਹਦੇ 'ਚ ਵੀ ਮੈਂ ਆਪਣਾ ਰੋਲ ਅਦਾ ਕਰਦਾ ਵਾਂ। ਲੇਕਿਨ ਜਿਹੜਾ ਮੈਨੂੰ ਸ਼ੌਂਕ ਆ ਜਾਂ ਜਿਹਨੂੰ ਮੈਂ ਵੀ ਮੈਨੂੰ ਪਰਮਾਤਮਾ ਨੇ ਥੋੜ੍ਹਾ ਜਿਹਾ ਇੱਕ ਵੱਖਰਾ ਅ, ਪਰਮਾਤਮਾ ਨੇ ਮੇਰੇ ਅੰਦਰ ਸੌਫਟਵੇਅਰ ਪਾਇਆ ਵਾ, ਉਹ ਬਰਡਸ ਨਾਲ ਰਿਲੇਟਡ ਥੋੜ੍ਹਾ ਕਰਕੇ ਮੈਨੂੰ ਥੋੜ੍ਹਾ ਜਿਹਾ ਬੈਟਰ ਲੱਗਦਾ ਵਾ। ਇਹ ਸੈਕੰਡਲੀ ਮੇਰੇ ਕੋਲ ਇੱਕ ਸਪੇਸ ਹੈਗੀ ਆ, ਮੇਰੀ ਆਪਣੀ ਇੱਕ ਕੈਮੀਕਲ ਦਾ ਯੂਨਿਟ ਹੈ ਮੇਰਾ, ਅ, ਜਿਹਦੇ ਵਿੱਚ ਕਿ ਮੇਰੇ ਕੋਲ ਆਪਣੀ ਟੈਰਸ ਦੇ ਉੱਪਰ ਕੁਛ ਏਰੀਆ ਸੀਗਾ। ਮੈਂ ਛੋਟੇ ਛੋਟੇ ਉਹਦੇ ਉੱਪਰ ਕੇਜਸ ਰੱਖੇ ਹੋਏ ਆ। ਜੋ ਵੀ ਬਰਡ ਅਸੀਂ ਰੈਸਕਿਊ ਕਰਕੇ ਲੈ ਕੇ ਆਉਂਦੇ ਆ, ਤੇ ਉਹ ਰੈਸਕਿਊ ਕਰਨ ਤੋਂ ਬਾਅਦ ਅਗਰ ਉਹ ਲੱਗਦਾ ਵੀ ਇਹ ਬਰਡ ਨੂੰ ਰੀਹੈਬਿਲਿਟੇਟ ਨਹੀਂ ਕੀਤਾ ਜਾ ਸਕਦਾ, ਰੀਹੈਬਿਲਿਟੇਟ ਜਿਹੜਾ ਮੈਂ ਸ਼ਬਦ ਯੂਜ਼ ਕਰ ਰਿਹਾ, ਇਹਦਾ ਇਹ ਮਤਲਬ ਵੀ ਅਗਰ ਬਰਡ ਨੂੰ ਜਦੋਂ ਰੈਸਕਿਊ ਕੀਤਾ ਜਾਂਦਾ ਵਾ, ਅਗਰ ਆਪਾਂ ਦੁਬਾਰਾ ਉਹਨੂੰ ਛੱਡੀਏ ਤੇ ਉੱਡ ਜਾਵੇ ਤੇ ਆਪਣੀ ਨੇਚਰ ਦੇ ਵਿੱਚ ਉਹ ਚਲਾ ਜਾਵੇ, ਆਪਣੇ ਹੈਬਿਟੈਟ ਨੂੰ ਅਡਾਪਟ ਕਰ ਲਵੇ, ਆਪਾਂ ਉਹਨੂੰ ਕਹਿੰਦੇ ਰੀਹੈਬਿਲਿਟੇਟ ਕਰਨਾ। ਅਗਰ ਉਹ ਰੀਹੈਬਿਲਿਟੇਟ ਨਹੀਂ ਹੋ ਪਾਉਂਦਾ, then ਅਸੀਂ ਕੀ ਕਰਦੇ ਹਾਂ ਕਿ ਉਸ ਬਰਡ ਨੂੰ ਆਪਣੇ ਆਪਣੇ ਸ਼ੈਲਟਰ ਦੇ ਵਿੱਚ ਰੱਖ ਲੈਂਦੇ ਹਾਂ। ਉਹਦੇ ਸਾਡੀ ਜਿਹੜੀ ਬੇਸਿਕ ਉਹਦੀ ਜਿਹੜੀ ਫਸਟ ਏਡ ਹੁੰਦੀ ਹੈ ਬਰਡ ਦੀ, ਉਹ ਅਸੀਂ ਉਹਨੂੰ ਪ੍ਰੋਵਾਈਡ ਕਰਦੇ ਹਾਂ। ਹੋਰ ਵੀ ਮੰਨ ਲਓ ਕੋਈ ਜਿਸ ਤਰ੍ਹਾਂ ਛੋਟੇ ਛੋਟੇ ਜਿਹੜੇ ਕੰਮ ਹੈਗੇ ਆ, ਨਾਰਮਲੀ ਪਹਿਲਾਂ ਕੀ ਹੁੰਦਾ ਵੀ ਜਦੋਂ ਅਸੀਂ ਨਵਾਂ ਨਵਾਂ ਕੰਮ ਸਟਾਰਟ ਕੀਤਾ ਸੀਗਾ, ਸਾਨੂੰ ਜਿਹੜਾ ਵੀ ਵੈਟਰਨਰੀ ਡਾਕਟਰ ਹੁੰਦਾ ਉਹਦੇ ਕੋਲ ਜਾਣਾ ਪੈਂਦਾ ਸੀਗਾ। ਲੇਕਿਨ ਹੌਲੀ ਹੌਲੀ ਜਦੋਂ ਆਪਾਂ ਉਹਦੇ ਕੋਲ ਜਾਣਾ ਸ਼ੁਰੂ ਕੀਤਾ, ਸਾਨੂੰ ਕੁਝ ਸਮਝ ਲੱਗਣੀ ਸ਼ੁਰੂ ਹੋ ਗਈ, ਅਸੀਂ ਉਹਦੀਆਂ ਮੈਡੀਸਨ ਸਾਨੂੰ ਸਮਝ ਲੱਗਣੀ ਸ਼ੁਰੂ ਹੋ ਗਈ। ਫਿਰ YouTube ਦੇ ਉੱਪਰ ਹੋਰ ਵੀ ਅੱਛੇ ਅੱਛੇ ਜਿਹੜੇ ਐਨਜੀਓਜ਼ ਦਿੱਲੀ ਜਾਂ ਹੋਰ ਵੀ ਬਹੁਤ ਅੱਛੇ ਐਨਜੀਓਜ਼ ਹੈਗੇ ਜਿਹੜੇ ਬੜੇ ਅੱਛੇ ਲੈਵਲ ਦੇ ਕੰਮ ਕਰ ਰਹੇ ਆ, ਆਪਾਂ ਉੱਥੋਂ ਕੁਝ ਲਰਨ ਕੀਤਾ। ਫਿਰ ਅਸੀਂ ਜਿਹੜੀ ਬੇਸਿਕ ਫਸਟ ਏਡ ਹੈਗੀ ਆ ਜਾਂ ਹੋਰ ਵੀ ਜਿਹੜੀਆਂ ਬੇਸਿਕ ਦਵਾਈਆਂ ਹੈਗੀਆਂ, ਉਹ ਅਸੀਂ ਆਪ ਦੇ ਮੁਹੱਈਆ ਕਰਨੀ ਸ਼ੁਰੂ ਕਰਤੀਆਂ। ਤੇ ਆਪਣਾ ਜਿਹੜਾ ਸਾਡਾ ਜਿਹੜਾ ਸ਼ੈਲਟਰ ਹੈ, ਸਾਡੇ ਕੋਲ ਦੋ ਸ਼ੈਲਟਰ ਆ ਬਰਡਸ ਦੇ, ਇੱਕ ਮੇਰੇ ਕੋਲ ਇੱਥੇ ਆ, ਇੱਕ ਮੇਰਾ ਹੋਰ ਫਰੈਂਡ ਆ ਅ, ਪੰਕਜ ਕੇਸ਼ਵ ਨਾਮ ਉਹਦਾ, ਇੱਕ ਸ਼ੈਲਟਰ ਸਾਡਾ ਉੱਥੇ ਆ। ਦੋਨਾਂ ਵਿੱਚ ਸਾਡੇ ਕੋਲ ਸਿਰਫ ਬਰਡਸ ਹੀ ਹੈਗੇ ਆ। ਅਰਾਊਂਡ ਸਾਡੇ ਕੋਲ ਐਵਰੀ ਵੀਕ ਸਾਡੇ ਕੋਲ ਦਸ ਪੰਦਰਾਂ ਜਿਹੜੇ ਕੇਸਸ ਆ ਜਾਂਦੇ ਆ। ਉਹ 'ਚ ਅਸੀਂ ਕਰਦੇ ਕੀ ਆ ਕਿ ਅਲੱਗ-ਅਲੱਗ ਜਿਹੜੀਆਂ ਸਾਡੇ ਕੋਲ ਜਿਸ ਤਰ੍ਹਾਂ ਇਨਕੁਆਇਰੀਜ਼ ਆਉਂਦੀਆਂ ਵਾ, ਉਸ ਜਗ੍ਹਾ 'ਤੇ ਜਾ ਕੇ ਜਿਹੜਾ ਬਰਡ ਟਰੈਪ ਹੋ ਜਾਂਦਾ ਵਾ ਚਾਈਨਾ ਡੋਰ ਦੇ ਵਿੱਚ, ਉਹਨੂੰ ਅਸੀਂ ਉਤਾਰਦੇ ਆ। ਨੋਰਮਲੀ ਜਿਹੜੇ ਬਰਡ ਟਰੈਪ ਹੁੰਦੇ, ਜਾਂ ਤੇ ਉਹ ਦਰਖਤਾਂ ਦੇ ਟਰੈਪ ਹੋ ਜਾਂਦੇ ਡੋਰ ਦੇ ਨਾਲ, ਜਾਂ ਜਿਹੜੇ ਵੱਡੇ ਵੱਡੇ ਖੰਭੇ ਹੁੰਦੇ ਬਿਜਲੀ ਦੇ, ਜਾਂ ਕੋਈ ਟਾਵਰ ਹੁੰਦੇ ਆ, ਆਪਾਂ ਉੱਥੋਂ ਉਹਨੂੰ ਉਤਾਰਦੇ ਆ। ਸਾਡੇ ਕੋਲ ਸਾਰੀ ਸਪੀਸੀਜ਼ ਦੇ ਬਰਡ ਆਉਂਦੇ ਆ। ਜਦੋਂ ਕਾਈਟ ਫਲਾਈਂਗ ਦਾ ਸੀਜ਼ਨ ਪੂਰੇ ਪੀਕ ਤੇ ਆ ਜਾਂਦਾ, ਜਿਸ ਤਰ੍ਹਾਂ ਮੰਨ ਲਓ ਕੋਈ ਨਵੰਬਰ ਤੋਂ ਔਨਵਰਡ ਸਾਡੀ ਅੰਮ੍ਰਿਤਸਰ ਦੀ ਕਾਈਟ ਫਲਾਈਂਗ ਜਿਹੜੀ ਆ ਪੂਰੀ ਪੀਕ ਤੇ ਆ ਜਾਂਦੀ ਹੈ। ਉਸ ਦੌਰਾਨ ਅਸੀਂ ਕੀ ਕਰਦੇ ਆ ਵੀ ਸਾਡੇ ਕੋਲ ਜਿਹੜੇ ਕੇਸ ਜ਼ਿਆਦਾ ਆਉਂਦੇ ਆ, ਫਿਰ ਸਾਡੇ ਜਿਹੜੇ ਵਲੰਟੀਅਰ ਐਕਟਿਵ ਰਹਿੰਦੇ ਆ ਦੋ ਤਿੰਨ ਮਹੀਨੇ। ਉਸ ਦੌਰਾਨ ਫਿਰ ਅਸੀਂ ਕੀ ਕਰਦੇ ਹਾਂ, ਸਾਡੇ ਕੋਲ ਸਾਰੇ ਪੰਛੀ, ਜਿਸ ਤਰ੍ਹਾਂ ਇੱਲ ਆ ਗਈ ਆ, ਬਾਜ ਆ ਗਿਆ, ਉੱਲੂ ਆ ਗਿਆ, ਪਿਜਨਸ ਬਹੁਤ ਜ਼ਿਆਦਾ ਕੇਸਿਸ ਆਉਂਦੇ, ਕੋਈ ਪਿਜਨ ਦੀ ਜਿਹੜੀ ਗਿਣਤੀ ਹੈਗੀ ਐਜ਼ ਅਦਰ ਜਿਹੜੇ ਕੰਪੈਰੀਜ਼ਨ ਕਰੀਏ ਬਾਕੀ ਬਰਡਸ ਨਾਲ, ਇਹਦੀ ਗਿਣਤੀ ਜ਼ਿਆਦਾ ਵਾ। ਉਹ ਸਾਡੇ ਕੋਲ ਜਿਹੜੇ ਕੇਸਿਸ ਘੱਟ ਆਉਂਦੇ ਆ ਐਜ਼ ਕੰਪੇਅਰ ਟੂ ਪਿਜਨ, ਤੇ ਉਹ ਫਿਰ ਬਰਡ ਨੂੰ ਉਤਾਰ ਕੇ ਅਸੀਂ ਲੈ ਆਉਂਦੇ ਆ। ਜੇ ਤੇ ਉਹ ਲੱਗਦਾ ਵੀ ਓਕੇ ਆ ਤੇ ਆਪਾਂ ਉਹਨੂੰ ਛੱਡ ਦਿੰਦੇ ਆ, ਅਦਰਵਾਈਜ਼ ਕੀ ਹੁੰਦਾ ਕਿ ਅਸੀਂ ਆਪਣੇ ਨੂੰ ਕੇਸ ਰੱਖ ਲੈਂਦੇ ਆ। ਹੁਣੇ ਤੁਹਾਡੇ ਸਾਹਮਣੇ ਇੱਕ ਆਪਾਂ ਬਰਡ ਨੂੰ ਬਾਹਰ ਕੱਢਿਆ ਕੇਸ ਵਿੱਚੋਂ ਤੇ ਸਾਨੂੰ ਲੱਗ ਰਿਹਾ ਵੀ ਉੱਡ ਸਕਦਾ, ਆਪਾਂ ਛੱਡਿਆ ਤੇ ਇਮੀਡੀਏਟਲੀ ਤੁਹਾਡੇ ਸਾਹਮਣੇ ਉੱਡ ਗਿਆ, ਉਹ ਉਹ ਰੀਹੈਬਿਲਿਟੇਟ ਹੋ ਗਿਆ। ਸਾਡੇ ਕੋਲ ਹੋਰ ਕੋਈ ਪੈਰਾਮੀਟਰ ਨਹੀਂਗਾ। ਅਸੀਂ ਬਰਡ ਨੂੰ ਕੀ ਕਰਦੇ, ਰੈਂਡਮਲੀ ਬਾਹਰ ਕੱਢ ਲੈਂਦੇ ਸਾਰਿਆਂ ਨੂੰ ਹੀ। ਜੋ ਬਰਡ ਉੱਡ ਜਾਂਦਾ ਵਾ ਉਹ ਨਿਕਲ ਜਾਂਦਾ ਵਾ, ਜਿਹਦੇ ਕੋਲ ਨਹੀਂ ਉੱਡਿਆ ਜਾਂਦਾ ਅਸੀਂ ਫਿਰ ਉਹਨੂੰ ਆਪਣੇ ਕੇਜ 'ਚ ਵਾਪਸ ਰੱਖ ਲੈਂਦੇ ਹਾਂ।
ਵਿਸ਼ਾਲ ਜੀ, ਜੇਕਰ ਗੱਲ ਕਰੀਏ ਕਿੰਨੇ ਸਮੇਂ ਤੋਂ ਇਹ ਜਿਹੜੀ ਤੁਸੀਂ ਸੇਵਾ ਕਰ ਰਹੇ ਆ?
ਮੈਨੂੰ ਸਰ ਅਗਰ ਆਪਣੀ ਮੈਂ ਪਰਸਨਲ ਗੱਲ ਕਰਾਂ ਤੇ ਵੈਸੇ ਤਾਂ ਮੈਂ ਬਹੁਤ ਇਕੱਲਾ ਕੰਮ ਕਰ ਰਿਹਾ ਸੀ ਪਹਿਲੇ। ਅਗਰ ਮੈਂ ਸੰਸਥਾ ਦੀ ਗੱਲ ਕਰਾਂ ਤੇ ਪ੍ਰੋਪਰ ਮੈਨੂੰ ਕੋਈ ਬਾਰਾਂ ਤੇਰਾਂ ਸਾਲ ਹੋ ਗਏ ਸੰਸਥਾ ਦੇ ਨਾਲ ਜੁੜੇ ਹੋਏ।
ਤੇ ਸੰਸਥਾ ਦੇ ਵਿੱਚ ਜਿਹੜਾ ਤੁਹਾਡਾ ਸਹਿਯੋਗ ਕੌਣ ਕਰ ਰਿਹਾ, ਸਰਕਾਰ ਕਰ ਰਹੀ ਆ ਜਾਂ ਕੋਈ ਜਿਹੜੇ ਹੈਗੇ ਐਨ ਆਰ ਆਈ ਵੀਰ ਕਰ ਰਹੇ ਨੇ, ਕਿਸ ਤਰ੍ਹਾਂ ਉਹ ਚੱਲ ਰਿਹਾ ਹੈਗਾ?
ਨਹੀਂ, ਇੱਦਾਂ ਦਾ ਕੁਛ ਨਹੀਂ ਸਿਸਟਮ ਜੀ। ਸਾਡੀ ਜਿਹੜੀ ਸੰਸਥਾ ਬਣੀ ਹੋਈ ਆ, ਉਹਦੇ ਵਿੱਚ ਹਰ ਜਿਹੜਾ ਇੰਡੀਵਿਜੂਅਲ ਜਿਹੜਾ ਵਲੰਟੀਅਰ ਹੈਗਾ ਵਾ, ਆਪਣੇ ਕੋਲੋਂ ਕੁਛ ਨਾ ਕੁਛ ਆਪਣਾ ਕੋਈ ਦਸਵੰਧ ਕੱਢਦਾ ਵਾ। ਜਿੰਨੀ ਕਿਸੇ ਦੀ ਕਪੈਸਿਟੀ ਹੈਗੀ ਆ, ਅਸੀਂ ਉਹ ਅਮਾਊਂਟ ਜਿਹੜੀ ਉਹ ਸੰਸਥਾ ਨੂੰ ਹੀ ਪੇ ਕਰਦੇ ਆ। ਤੇ ਸੈਕੰਡਲੀ ਕੋਈ ਲੜੇ ਲੜਕੇ ਸਾਡੇ ਕੋਲ ਇੱਦਾਂ ਦੇ ਵਲੰਟੀਅਰ ਵੀ ਹੈਗੇ ਜਿਹੜੇ ਕਿ ਪੇ ਨਹੀਂ ਕਰ ਸਕਦੇ। ਅਸੀਂ ਕੀ ਕਰਦੇ ਵੀ ਉਹਨਾਂ ਦਾ ਜਿਹੜਾ ਸਮਾਂ ਯੂਜ਼ ਕਰਦੇ ਆ। ਮਤਲਬ ਕਿ ਵੇਖੋ, ਜਿਹੜੀ ਸੇਵਾ ਉਹਦਾ ਰੂਪ ਵੱਖਰਾ ਵੱਖਰਾ ਵਾ। ਕੋਈ ਪੈਸੇ ਦੇ ਸਕਦਾ ਵਾ, ਕੋਈ ਆਪਣਾ ਸਮਾਂ ਦੇ ਸਕਦਾ ਵਾ, ਕੋਈ ਸਲਾਹ ਦੇ ਸਕਦਾ ਵਾ। ਸਾਡਾ ਤੇ ਦੇਖੋ ਜੀ ਸਿੰਪਲ ਜਿਹਾ ਫੰਡਾ, ਅਸੀਂ ਉਹ ਵੀ ਸੇਵਾ ਮੰਨਦੇ ਆ। ਅਗਰ ਮੈਂ ਅੱਜ ਇੱਕ ਵੀਡੀਓ ਤੁਸੀਂ ਬਣਾ ਰਹੇ ਜੇ, ਅਗਰ ਇਹ ਵੀਡੀਓ ਮੀਡੀਆ ਜਾਂਦੀ ਆ, ਇੱਕ ਪੋਜ਼ੀਟਿਵ ਵੀਡੀਓ ਹੈਗੀ ਆ, ਅਗਰ ਉਹ ਸ਼ੇਅਰ ਕੋਈ ਬੰਦਾ ਕਰ ਦੇ ਨਾ ਆਪਣੇ ਮੋਬਾਈਲ ਥਾਣੀ, ਤੇ ਉਹਨੇ ਵੀ ਆਪਣੀ ਸੇਵਾ ਦਾ ਆਪਣਾ ਯੋਗਦਾਨ ਪਾਤਾ ਨੇ।
ਹੁਣ ਆਪਾਂ ਇਹ ਗੱਲ ਕਰਾਂਗੇ ਕਿ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਵੀ ਚਾਈਨਾ ਡੋਰ, ਜਦ ਕਿ ਸਰਕਾਰਾਂ ਵੀ ਅਵੇਅਰ ਕਰ ਰਹੀਆਂ ਹੈਗੀਆਂ, ਮੀਡੀਆ ਵੀ ਅਵੇਅਰ ਕਰ ਰਿਹਾ ਹੈਗਾ, ਤੁਹਾਡੇ ਵਰਗੇ ਵੀਰ ਵੀ ਜਿਹੜੇ ਅਵੇਅਰ ਕਰਨਾ ਚਾਹੁੰਦੇ ਨੇ, ਕੀ ਕਹਿਣਾ ਚਾਹੋਗੇ?
ਜੀ, ਦੇਖੋ ਜੀ, ਅਵੇਅਰ ਤਾਂ ਲੋਕੀ ਕਰ ਰਹੇ ਆ, ਔਰ ਜਦੋਂ ਕੋਈ ਬੰਦਾ ਕਾਈਟ ਫਲਾਈਂਗ ਕਰਦਾ ਉਹਨੂੰ ਪਤਾ ਵੀ ਹੁੰਦਾ ਮੈਂ ਇਹਦਾ ਜਿਹੜਾ ਯੂਜ਼ ਕਰ ਰਿਹਾ ਇਹਦਾ ਇੰਪੈਕਟ ਕੀ ਹੈ ਸਾਡੀ ਸੁਸਾਇਟੀ ਦੇ ਉੱਪਰ, ਸਾਡੇ ਐਨਵਾਇਰਮੈਂਟ ਦੇ ਉੱਪਰ ਕੀ ਇਫੈਕਟ ਹੈ। ਲੇਕਿਨ ਉਹਦਾ ਨਾ ਕਾਮਯਾਬ ਹੋਣ ਦਾ ਕਾਰਨ ਕੀ ਵੀ ਉਹ ਚਾਈਨਾ ਡੋਰ ਬੰਦ ਕਿਉਂ ਨਹੀਂ ਹੋ ਰਹੀ, ਉਹਦੇ ਕਾਰਨ ਹੈ। ਤੁਸੀਂ ਇੱਕ ਜਨਰਲ ਕੰਪੈਰੀਜ਼ਨ ਕਰੋ, ਜਿਹੜੀ ਨਾਰਮਲ ਡੋਰ ਸਾਡੀ ਜਿਹੜੀ ਟ੍ਰੈਡੀਸ਼ਨਲ ਡੋਰ ਹੈ, ਜਿਹੜੀ ਕਿ ਕਾਟਨ ਦੀ ਬਣੀ ਹੋਈ ਆ, ਉਸ ਤੋਂ ਬਾਅਦ ਚਾਈਨਾ ਡੋਰ ਨਾਲ ਕਰੋ ਕੰਪੈਰੀਜ਼ਨ ਕਰੋ ਇਕਨੋਮਿਕਲੀ, ਜਿਹੜੀ ਚਾਈਨਾ ਡੋਰ ਆ, ਉਹ ਜਿਹੜਾ ਗੱਟੂ, ਜਿਹੜਾ ਪੰਜਾਬੀ ਸਾਡੀ ਲੋਕਲ ਲੈਂਗੁਏਜ ਆਪਾਂ ਗੱਟੂ ਕਹਿੰਦੇ ਆ, ਉਹਦੀ ਗੱਟੂ ਦੀ ਕੋਸਟ ਸਿਸਟਮ ਕੋਈ ਚਾਰ ਸੌ ਪੰਜ ਸੌ ਰੁਪਏ ਦਾ ਮਿਲ ਜਾਂਦਾ ਕਿਲੋ। ਅਗਰ ਤੁਸੀਂ ਸੇਮ ਉਸ ਡੋਰ ਨੂੰ ਡੋਰ ਦੇ ਨਾਲ ਉਹਦਾ ਕੰਪੈਰੀਜ਼ਨ ਕਰੋ ਤੇ ਡੋਰ ਦੀ ਕੋਸਟ ਬਹੁਤ ਜ਼ਿਆਦਾ ਵਾ। ਸੈਕੰਡ, ਇਹ ਜਿਹੜਾ ਪ੍ਰੋਡਕਟ ਹੈਗਾ ਵਾ, ਇਹਦੀ ਇਲੋਂਗੇਸ਼ਨ ਜ਼ਿਆਦਾ ਵਾ ਔਰ ਇਹ ਤੇਜ਼ ਹਵਾ 'ਚ ਟੁੱਟਦਾ ਵੀ ਨਹੀਂ ਹੈ ਅਗਰ ਵੱਡੀ ਅਸੀਂ ਕਾਈਟ ਉਡਾਈ ਹੈ।
ਨਹੀਂ, ਇੱਥੇ ਵਿਸ਼ਾਲ ਜੀ ਆਪਾਂ ਇਹ ਵੀ ਗੱਲ ਕਰਾਂਗੇ, ਪਹਿਲਾਂ ਜਦੋਂ ਮਾਝਾ ਲਾਇਆ ਜਾਂਦਾ ਸੀਗਾ, ਮਾਝਾ ਆਪਾਂ ਕਹਿੰਦੇ ਸੀਗੇ ਕੱਚ ਪਾ ਕੇ ਹੋਰ ਜਿਹੜਾ ਹੈਗਾ ਕਈ ਮਟੀਰੀਅਲ ਪਾ ਕੇ ਜਿਹੜਾ ਹੈਗਾ ਆਪਾਂ ਡੋਰ ਤਿਆਰ ਕਰਦੇ ਸੀਗੇ, ਉਹ ਵੀ ਬਹੁਤ ਵਧੀਆ ਡੋਰ ਸੀਗੀ।
ਜੀ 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 ਦੇਸੀ ਮਾਂਜਾ। ਹਾਂਜੀ ਹਾਂਜੀ।
ਪਰ ਹੁਣ ਜਿਹੜਾ ਹੈਗਾ ਇੱਕ ਚਾਈਨਾ ਨੇ ਜਿਹੜਾ ਇੱਕ ਇਸ ਤਰ੍ਹਾਂ ਦਾ ਪ੍ਰੋਡਕਟ ਆਪਣਾ ਸ਼ੁਰੂ ਕਰ ਦਿੱਤਾ, ਜਿਹਦੇ ਕਰਕੇ ਕਈ ਲੋਕਾਂ ਦੀਆਂ ਜਾਨਾਂ ਵੀ ਗਈਆਂ, ਕਈ ਪੰਛੀ ਵੀ ਮਰਦੇ ਹੈਗੇ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਅਸੀਂ ਵਰਡ ਯੂਜ਼ ਕਰ ਰਹੇ ਹਾਂ ਚਾਈਨਾ, ਚਾਈਨਾ ਦਾ ਇੱਕ ਬ੍ਰਾਂਡ ਜੋ ਟੈਗ ਜ਼ਰੂਰ ਉਹਦੇ ਉੱਪਰ ਲੱਗ ਚੁੱਕਾ ਵਾ। ਬੇਸਿਕਲੀ ਇਹ ਜਿਹੜਾ ਪ੍ਰੋਡਕਟ ਸਾਡੇ ਕੰਟਰੀ ਵਿੱਚ ਹੀ ਤਿਆਰ ਹੋ ਰਿਹਾ। ਬਹੁਤ ਸਾਰੇ ਯੂਨਿਟ ਹੈਗੇ ਜਿਹੜੇ ਸਾਡੇ ਕੰਟਰੀ ਦੇ ਵਿੱਚ ਹੈਗੇ ਆ, ਉਹ ਬਣਾ ਰਹੇ ਆ। ਔਰ ਤੁਸੀਂ ਕਦੇ ਵੀ ਉਸ ਡੋਰ ਨੂੰ ਧਿਆਨ ਨਾਲ ਅਗਰ ਪੜ੍ਹੋਗੇ ਨਾ, ਗੱਟੂ ਨੂੰ, ਉਹਦੇ ਉੱਪਰ ਉਹਨਾਂ ਲਿਖਿਆ ਵਾ not mention for kite flying. ਉਹ ਇੱਕ ਜਿਹੜਾ ਫਿਸ਼ਿੰਗ ਯਾਰਨ ਹੈ, ਲੇਕਿਨ ਉਹ ਜਿਹੜਾ ਯੂਜ਼ਰ ਆ ਉਹਨੂੰ ਉਹਦਾ ਜਿਹੜਾ ਯੂਜ਼ ਆ ਉਹ ਦੂਜੇ ਤਰੀਕੇ ਨਾਲ ਕਰ ਰਿਹਾ ਵਾ। ਉਹਦੇ ਉੱਪਰ ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਵੀ ਇਹ ਕਾਈਟ ਫਲਾਈਂਗ ਵਾਸਤੇ ਮੈਂਸ਼ਨਡ ਹੈਗਾ ਪ੍ਰੋਡਕਟ, ਲੇਕਿਨ ਸਸਤਾ ਹੋਣ ਕਰਕੇ ਉਹ ਜਿਹੜਾ ਪ੍ਰੋਡਕਟ ਜ਼ਿਆਦਾ ਵਾ ਚੱਲ ਰਿਹਾ ਵਾ। ਸੈਕੰਡ, ਕਿਸੇ ਵੀ ਤਰ੍ਹਾਂ ਦਾ ਸਾਡੇ ਸਰਕਾਰ ਵੱਲੋਂ ਕੋਈ ਵੀ ਉਹਦੇ ਉੱਪਰ ਉਪਰਾਲਾ, ਠੀਕ ਹੈ, ਜ਼ਬਾਨੀ ਕਲਾਮੀ ਦਾ ਬੜੇ ਲੋਕੀ ਦਾਅਵੇ ਕਰ ਰਹੇ ਆ, ਲੇਕਿਨ ਕੋਈ ਵੀ ਉਹਦੇ ਉੱਪਰ ਆਫੀਸ਼ੀਅਲੀ ਜਾਂ ਕਿਸੇ ਨੂੰ ਕੋਈ ਮੰਨ ਲਓ ਅਫੈਂਸ ਦਿੱਤਾ ਗਿਆ ਹੋਵੇ, ਇੱਦਾਂ ਦਾ ਕੁਝ ਕੇਸ ਨਜ਼ਰ ਨਹੀਂ ਆ ਰਿਹਾ।
ਪਰ ਇੱਕ ਗੱਲ ਵਿਸ਼ਾਲ ਜੀ ਹੋਰ ਵੀ ਆਪਾਂ ਕਵਾਂਗੇ ਕਿ ਕਈ ਵਾਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਹੈਗਾ ਉਹ 'ਤੇ ਸ਼ਿਕੰਜਾ ਕੱਸਿਆ ਜਾਂਦਾ, ਪਰ ਕਈ ਵਾਰੀ ਜਿਹੜੇ ਹੈਗੇ ਆ ਇਹ ਚੀਜ਼ ਨੂੰ ਵੇਚਣ ਵਾਸਤੇ ਕਈ ਤਰ੍ਹਾਂ ਦੇ ਉਪਰਾਲੇ ਕਰਦੇ ਨੇ।
ਹੂੰ
ਉਹ ਆਪਣੇ ਘਰਾਂ ਦੇ ਵਿੱਚ ਲੁਕੋ ਦਿੰਦੇ ਨੇ ਗੱਟੂ, ਜਾਂ ਜਿਹੜੇ ਹੈਗੇ ਸਕੂਲਾਂ ਦੇ ਬਸਤੇ ਹੈਗੇ ਉਹਨਾਂ 'ਚ ਲੁਕੋ ਦਿੰਦੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਕਾਫੀ ਕਈ ਵਾਰੀ ਆਪਾਂ ਦੇਖਿਆ ਕਿ ਕਿਤੇ ਡੇਢ ਸੌ ਗੱਟੂ ਫੜਿਆ ਗਿਆ, ਕਿਤੇ ਪੰਜਾਹ ਗੱਟੂ ਫੜੇ ਗਏ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈਗਾ?
ਦੇਖੋ ਜੀ, ਜੇ ਉਹ ਗੱਟੂ ਮੰਨ ਲਓ ਕੋਈ ਸਾਡਾ ਪੁਲਿਸ ਕਰਮੀ ਗੱਟੂ ਪਕੜਦੇ ਵੀ ਆ, ਠੀਕ ਹੈ, ਉਹ ਇੱਕ ਪੋਜ਼ੀਟਿਵ ਉਹਦਾ ਜਿਹੜਾ ਇਫੈਕਟ ਜਾਂਦਾ ਸਾਡੀ ਸੁਸਾਇਟੀ ਦੇ ਉੱਪਰ। ਲੇਕਿਨ ਉਹਦੇ ਬਾਵਜੂਦ ਵੀ ਜਦੋਂ ਇੱਕ ਜਿੱਥੇ ਤੱਕ ਮੈਨੂੰ ਲੱਗਾ ਵਾ ਕਿ ਜਦੋਂ ਹੀ ਕੋਈ ਚੀਜ਼ ਦੇ ਉੱਪਰ ਪ੍ਰਤੀਬੰਧ ਜ਼ਿਆਦਾ ਲਾਉਂਦੇ ਆ ਨਾ, ਉਹਨੂੰ ਉਹਦਾ ਕਰੇਜ਼ ਓਨਾ ਵੱਧਦਾ ਵਾ। ਔਰ ਇਹ ਲੋਕ ਜਦੋਂ ਜ਼ਿਆਦਾ ਕਰੇਜ਼ ਵੱਧਦਾ ਵਾ, ਉਹ ਸਸਤਾ ਹੋਣ ਕਰਕੇ ਉਹ ਜਿਹੜਾ ਪ੍ਰੋਡਕਟ ਆ ਉਹਦੇ ਵਿੱਚ ਅੱਛੀ ਡਿਮਾਂਡ ਕ੍ਰੀਏਟ ਹੁੰਦੀ ਆ, ਅੱਛਾ ਇੱਕ ਮਾਰਜਨ ਮਿਲਦਾ ਵਾ ਜਿਹੜੇ ਸੈਲਰ ਹੈਗੇ ਆ, ਉਸ ਕਰਕੇ ਪ੍ਰੋਡਕਟ ਜਿਹੜਾ ਵਾ ਉਹ ਹੋਰ ਜ਼ਿਆਦਾ ਪ੍ਰਮੋਟ ਹੋ ਰਿਹਾ ਵਾ।
ਲਾਸਟ ਤੇ ਆਪਾਂ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੇਰਾ ਜੀ ਬੜਾ ਸਿੰਪਲ ਜਿਹਾ ਮੈਸੇਜ ਆ, ਇਹ ਜਿਹੜਾ ਸਾਡਾ ਪਲੈਨਟ ਅਰਥ ਹੈਗਾ ਵਾ, ਇਹ ਸਿਰਫ ਹਿਊਮਨ ਬੀਇੰਗ ਵਾਸਤੇ ਨਹੀਂ ਆ। ਇਹ ਪਲੈਨਟ ਅਰਥ ਜਿਹੜਾ ਹੈਗਾ ਵਾ, ਇਹ ਸਾਰੇ ਹੀ ਸਾਡੀ ਜਿਹੜੀ ਸੁਸਾਇਟੀ ਦੇ ਵਿੱਚ ਸਾਡੇ ਜੀਵ ਜੰਤੂ ਹੈਗੇ ਆ, ਚਾਹੇ ਉਹ ਡੌਗ ਆ, ਚਾਹੇ ਉਹ ਗਾਂ ਵਾ, ਚਾਹੇ ਉਹ ਕੋਈ ਪੰਛੀ ਹੈਗੇ ਆ, ਉਹ ਸਾਰਿਆਂ ਵਾਸਤੇ ਸੁਸਾਇਟੀ ਵਾਸਤੇ ਉਹ ਇੱਕ ਰਾਈਟ ਆ ਉਹਦਾ ਰਹਿਣ ਦਾ। ਅਤੇ ਇਨਸਾਨ ਜਿਹੜਾ ਵਾ ਉਹ ਇਹ ਸੋਚਣ ਲੱਗ ਪਿਆ ਕਿ ਸਿਰਫ ਮੇਰਾ ਹੀ ਰਾਈਟ ਹੈ ਇਸ ਪਲੈਨਟ ਅਰਥ ਉੱਪਰ ਰਹਿਣ ਦਾ। ਇਹ ਅਗਰ ਧਰਤੀ ਦੇ ਉੱਪਰ ਸਾਰੇ ਬਰਡਸ, ਸਾਰੇ ਇਹ ਜਿਹੜੇ ਜਾਨਵਰ ਹੈਗੇ ਆ, ਅਗਰ ਸਾਰੇ ਇਕੱਠੇ ਮਿਲ ਜੁਲ ਕੇ ਰਹਿਣਗੇ, ਆਪਣੇ ਆਪਣੇ ਹੈਬੀਟੇਟ ਦੇ ਅੰਦਰ, ਆਪਣੇ ਆਪਣੇ ਟੈਰੀਟਰੀ ਦੇ ਅੰਦਰ ਰਹਿਣਗੇ, ਤਾਂ ਉਹ ਸਾਡੀ ਜਿਹੜੀ ਸਾਡੀ ਪਲੈਨਟ ਅਰਥ ਆ ਉਹ ਜ਼ਿਆਦਾ ਖੂਬਸੂਰਤ ਨਜ਼ਰ ਆਏਗੀ।
ਤੁਹਾਡੀ ਸੰਸਥਾ ਦੇ ਨਾਲ ਜੁੜਨ ਵਾਸਤੇ ਕੀ ਕਰਨਾ ਪੈਂਦਾ?
ਸਰ ਕੁਛ ਨਹੀਂ, ਕੋਈ ਲੰਬਾ ਚੌੜਾ ਇਹਦੇ ਵਾਸਤੇ ਕੋਈ ਫਾਰਮੈਲਿਟੀ ਨਹੀਂ ਹੈਗੀਆਂ। ਸਾਡੀ ਸੰਸਥਾ ਜੁੜਨ ਵਾਸਤੇ ਬੜਾ ਸਿੰਪਲ ਜਿਹਾ ਪੈਰਾਮੀਟਰ ਆ। ਆਪਣੀ ਛੱਤ ਦੇ ਉੱਪਰ ਸਾਡੇ ਕੋਲ ਇੱਕ ਦਾਣਾ ਮਿਲ ਜਾਂਦਾ ਵਾ, ਜਿਹਨੂੰ ਕਿ ਅਸੀਂ ਜੌਂਦਰ ਕਹਿ ਦਿੰਦੇ ਆ, ਕਈ ਲੋਕ ਉਹਨੂੰ ਗੁੱਲੀ ਡੰਡਾ ਕਹਿ ਦਿੰਦੇ ਆ। ਇੱਕ ਦਾਣਾ ਮਿਲਦਾ ਵਾ, ਆਪਣੀ ਛੱਤ ਦੇ ਉੱਪਰ ਉਹ ਡੇਲੀ ਪਾਣਾ ਸ਼ੁਰੂ ਕਰ ਦਿਓ। ਇੱਕ ਛੋਟਾ ਜਿਹਾ ਪਾਣੀ ਦਾ ਕਸੋਰਾ ਰੱਖੋ ਤੇ ਤੁਸੀਂ ਸਾਡੇ ਮੈਂਬਰ ਬਣ ਜਾਓਗੇ। ਤੇ ਸਾਡਾ ਤੁਸੀਂ ਫੇਸਬੁੱਕ ਚੈਨਲ, ਫੇਸਬੁੱਕ ਤੇ ਅਸੀਂ ਅਵੇਲੇਬਲ ਹੈਗੇ ਆ, YouTube ਦੇ ਉੱਪਰ ਅਵੇਲੇਬਲ ਹੈਗੇ ਆ। ਸਾਨੂੰ ਇੱਕ ਛੋਟਾ ਜਿਹਾ ਤੁਸੀਂ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਆਪਣੇ ਗਰੁੱਪ 'ਚ ਵੀ ਐਡ ਕਰ ਲਵਾਂਗੇ। ਕੋਈ ਸਾਡੀ ਫੀਸ ਨਹੀਂ ਹੈ। ਡੇਲੀ ਤੁਸੀਂ ਉੱਪਰ ਛੱਤ ਦੇ ਉੱਪਰ ਪਾਣੀ ਪਾਓ ਔਰ ਦਾਣਾ ਪਾਓ ਤੇ ਤੁਸੀਂ ਸਾਡੇ ਮੈਂਬਰ ਬਣ ਜਾਓਗੇ। ਬੜਾ ਸਿੰਪਲ ਜਿਹਾ ਸਾਡਾ ਰਜਿਸਟ੍ਰੇਸ਼ਨ ਸਾਡੀ।
ਦੇਖੋ ਜੀ, ਅ, ਵਾਕਿਆ ਹੀ ਇਹਨਾਂ ਦੀ ਬਹੁਤ ਵਧੀਆ ਉਪਰਾਲਾ ਹੈਗਾ। ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ, ਕਿਉਂਕਿ ਗਰਮੀਆਂ ਦਾ ਮੌਸਮ ਹੈਗਾ ਵਾ, ਪੰਛੀ ਜਿਹੜੇ ਹਨ ਭੁੱਖੇ ਪਿਆਸੇ ਸ- ਜਦੋਂ ਆਉਂਦੇ ਨੇ ਤੇ ਉਹਨਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਹਰ ਇੱਕ ਵਿਅਕਤੀ ਨੂੰ ਜਿਹੜਾ ਘਰਾਂ ਦੇ ਉੱਪਰ ਜਿਹੜਾ ਹੈਗਾ ਪਾਣੀ ਦਾ ਕਟੋਰਾ ਜ਼ਰੂਰ ਰੱਖਣਾ ਚਾਹੀਦਾ। ਕੈਮਰਾ ਪਰਸਨ ਦੇ ਨਾਲ ਪਨੀਤ ਅਰੋੜਾ, ਅੰਮ੍ਰਿਤਸਰ।